ਦੇਰ ਰਾਤ ਵਿਧਾਇਕ ਗੁਰਪ੍ਰੀਤ ਗੋਗੀ ਦੇ ਘਰ ਚੱਲੀ ਗੋਲੀ। ਗੋਲੀ ਲੱਗਣ ਦੇ ਨਾਲ ਵਿਧਾਇਕ ਦੀ ਹੋਈ ਮੌਤ। ਗੋਲੀ ਚੱਲਣ ਦਾ ਅਸਲ ਕਾਰਨ ਆਇਆ ਸਾਹਮਣੇ। ਅਮਨ ਅਰੋੜਾ ਦਾ ਮੌਤ ਨੂੰ ਲੈ ਕੇ ਆਇਆ ਵੱਡਾ ਬਿਆਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok. ਤੇ ਮੰਦਭਾਗੀ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਲੁਧਿਆਣਾ ਦੇ ਵਿੱਚ ਵਿਧਾਇਕ ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ। ਹਾਲੇ ਤੱਕ ਉਹਨਾਂ ਦੇ ਗੋਲੀ ਲੱਗਣ ਦੇ ਕਾਰਨਾਂ ਦਾ ਕੁਝ ਸਾਫ਼ ਕਲੀਅਰ ਜਿਹੜਾ ਨਹੀਂ ਹੋਇਆ ਸੀ। ਕਈ ਜਿਹੜੇ ਕਿ ਸਵਾਲ ਸੀ ਕਿ ਆਖਰ ਗੁਰਪ੍ਰੀਤ ਗੋਗੀ ਦੀ ਮੌਤ ਕਿਹਨਾਂ ਕਾਰਨਾਂ ਕਰਕੇ ਹੋਈ ਹੈ। ਤਾਂ ਦੱਸ ਦਈਏ ਕਿ ਮੌਤ ਤੋਂ ਬਾਅਦ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਵੱਖ-ਵੱਖ ਸਿਆਸੀ ਲੀਡਰ ਉਹਨਾਂ ਦੇ ਘਰ ਪਹੁੰਚ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਲੀਡਰ, ਮੰਤਰੀ ਵੀ ਉਹਨਾਂ ਦੇ ਘਰ ਜਾ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਉੱਥੇ ਹੀ ਦੁੱਖ ਪ੍ਰਗਟ ਕਰਨ ਦੇ ਵਾਸਤੇ ਪਹੁੰਚੇ ਅਮਨ ਅਰੋੜਾ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਖਰ ਗੁਰਪ੍ਰੀਤ ਗੋਗੀ ਦੀ ਜਿਹੜੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਆ, ਆਖਰ ਕਿਵੇਂ ਹੋਈ ਆ ਤੇ ਕਿਵੇਂ ਇਹ ਗੋਲੀ ਚੱਲੀ ਆ। ਆਓ ਸੁਣਦੇ ਹਾਂ।
ਬਹੁਤ ਅਨਫੋਰਚੂਨੇਟ ਹੋਇਆ ਹੈ।
ਓਏ ਆ ਗਿਆ।
ਸਰ, ਬੇਬਾਕ ਲੀਡਰ ਸੀ ਆਪਣੇ ਜਿਹੜੇ।
ਸਰ ਅ, ਅਮਨ ਜੀ, ਅ,
ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਹੈ ਜੇ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ ਦਾ।
ਅਮਨ ਜੀ,
अरोड़ा जी, क्या कुछ पता चल पाया है कि ये डेथ?
सीएम सीएम साहब के साथ सुबह बात हो गई थी जी छः सवा छः बजे, तो उनको आ, आ,
ਉਹ ਰਹਿਣ ਦੇ ਯਾਰ, ਕਰ ਲਾ ਥੱਲੇ ਐਸਐਮ, ਕਰ ਲਾ ਥੱਲੇ। ਉਹ ਲੱਗਿਆ ਹੋਇਆ ਯਾਰ, ਕਰ ਲਾ ਥੱਲੇ।
बोला है, वो भी पहुंचेंगे।
ਉਹ ਆ ਲੱਗਿਆ ਯਾਰ ਹਲੇ।
हाँ,
ਹਾਂ, ਕਹੀ ਦੇਣਾ।
अमन जी, क्या कुछ पता चल पाया है कि क्या रीजन रहा है कि सुसाइड है
ਸਰ
ਸਰ, ਕਿਹੜੇ ਹਾਲਾਤਾਂ ਦੇ ਵਿੱਚ?
या फिर एक्सीडेंटल डेथ है?
नहीं नहीं, सुसाइड नहीं है जी, ये तो जैसे उनकी फैमिली ने बताया और पुलिस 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 ने सारा इन्वेस्टिगेट किया है। वो उनकी अक्सर आदत थी कि वो अपना जो लाइसेंसी वेपन है उसको वो रात को उसकी क्लीनिंग किया करते थे, उसको साफ सफाई किया करते थे और वो साफ करते हुए चल गया, जिसकी वजह से डेथ हुई।
ਸਰ ਸਰ
ਸਰ ਜਿਸ ਤਰ੍ਹਾਂ ਰਾਤ ਨੂੰ ਵੀ ਧੁੰਦ।
एक्सीडेंटल डेथ है जी।
ਸਰ ਪੋਸਟਮਾਰਟਮ ਜਿਹੜਾ ਕੀ ਹੈ ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ ਸਰ ਕੋਈ?
नहीं, वो तो ये कोई बोर्ड का कोई इशू है जी, जो पर, जब परिवार का कोई इशू नहीं है, किसी का कोई इशू नहीं, तो बोर्ड का जो जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है।
ਜੀ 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 ਜੀ
सो वो जो एक चीज़ होगी अब उसको अनडू तो किया नहीं जा सकता, सो वो प्रोसेस चल रहा है।
ਜੀ ਜੀ।
हम तो सिर्फ परिवार के साथ रात को ही आगे थे, तब भी परिवार के साथ दुख साझा किया था, लेकिन ये ऐसा दुख है, ऐसा घाव है जो लंबे समय तक भरा नहीं जाएगा।
ਸੋ ਦੱਸ ਦਈਏ ਕਿ ਜਿਹੜੇ ਹੁਣ ਤੱਕ ਮੁੱਖ ਕਾਰਨ ਸਾਹਮਣੇ ਆਏ ਨੇ, ਉਹ ਇਹੀ ਦੱਸਿਆ ਜਾ ਰਿਹਾ ਹੈ ਕਿ ਆਪਣੀ ਰਿਵਾਲਵਰ ਸਾਫ਼ ਕਰਦੇ ਸਮੇਂ ਇਹ ਘਟਨਾ ਵਾਪਰੀ, ਜਿਸ ਦੌਰਾਨ ਉਹਨਾਂ ਨੂੰ ਗੋਲੀ ਲੱਗੀ ਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ, ਜਿੱਥੇ ਜਾ ਕੇ ਉਹਨਾਂ ਨੇ ਆਖਰੀ ਸਾਹ ਲਏ। ਉਸ ਤੋਂ ਬਾਅਦ ਹੁਣ ਸਿਆਸੀ ਲੀਡਰਾਂ ਦੇ ਵੱਲੋਂ ਘਰ ਜਾ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਟਵਿੱਟਰ ਹੈਂਡਲ ਦੇ ਉੱਤੇ ਟਵੀਟ ਕਰਕੇ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਹੈ। Bureau report, Akhandlok.